ਜਿੰਨਾ ਚਿਰ ਪਾਣੀ ਨਾ ਨਾ ਪਾਓ, ਓਨਾ ਚਿਰ ਬੂਟਿਆਂ ਦਾ ਕੁਛ ਹਾਲ ਨਹੀਂ। ਇੱਕ ਕੰਮ ਕਰਨਾ ਪੈਂਦਾ, ਸਾਰੇ ਪਾਸੇ ਮੈਨੂੰ ਵੇਖਣਾ ਪੈਂਦਾ। ਜੇ ਮੈਂ ਨਾ ਵੇਖਾਂ ਤੇ ਬੂਟੇ ਤੇ ਸਾਰੇ ਸੜ ਜਾਣ। ਆਪ ਤੇ ਮਾਤਾ ਸਾਰਾ ਦਿਨ ਅੰਦਰ ਪਈ ਰਹਿੰਦੀ ਆ, ਤਾੜਾ ਮਾਰਦੀ ਰਹਿੰਦੀ ਆ, ਜੀਵਨ ਮੈਨੂੰ ਰੋਟੀ ਦੇ ਜਾ, ਜੀਵਨ ਮੈਨੂੰ ਪਾਣੀ ਦੇ ਜਾ। ਫੇਰ ਕਹਿਣਾ ਜੀਵਨ ਜਿੰਨਾ ਮਾੜਾ ਹੀ ਕੋਈ ਨਹੀਂ। ਹੁਣ ਮਸਾਂ ਹੀ ਸਾਰੇ ਘਰ ਦੇ ਕੰਮ ਮੁਕਾਏ ਆ, ਫਿਰ ਫੁੱਲ ਬੂਟੇ ਸਾਰੇ ਸੁੱਕਣ ਡਏ, ਇਹਨਾਂ ਵਿਚਾਰਿਆਂ ਨੂੰ ਪਾਣੀ ਪੂਣੀ ਪਾਉਣਾ। ਕਰਾਂ ਤੇ ਕਰਾਂ ਕੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਓਦਾਂ ਇੱਕ ਗੱਲ ਵਾ, ਮਾਤਾ ਦੀ ਕੁੜੀ ਨੇ ਤੇ ਬੜਾ ਭੱਜ ਭੱਜ ਆਇਆ ਕਰਨਾ ਸੀਗਾ, ਉਹ ਹੁਣ ਆਉਣੋਂ ਹੀ ਹਟ ਗਈ ਆ। ਉਹਨੇ ਤੇ ਭੱਜ ਭੱਜ ਆਉਣਾ ਸੀਗਾ, ਪਰ ਉਹ ਤੇ ਕਦੀ ਵੜੀ ਨਹੀਂ ਤੇ ਫੋਨ ਵੀ ਉਹਦਾ ਵੱਧ ਘੱਟ ਹੀ ਆਉਂਦਾ ਵਾ। ਮੈਨੂੰ ਲੱਗਦਾ ਵਾ ਉਹਦੇ ਘਰ ਵਾਲੇ ਨੇ ਚੰਗੀ ਸੂਤ ਕੀਤੀ ਆ। ਉਹ ਤਾਂ ਇੱਕ ਗੱਲ ਚੰਗੀ ਆ ਜੀਵਨ ਵੀ ਉਹਨੂੰ ਸੂਤ ਕੀਤਾ ਵਾ। ਜੇ ਉਹਦਾ ਘਰ ਵਾਲਾ ਨਾ ਚੰਗਾ ਨਾ ਨਾ ਹੁੰਦਾ, ਫੇਰ ਤਾਂ ਉਹਨੇ ਟੱਪ ਟੱਪ ਚੜਿਆ ਕਰਨਾ ਸੀ ਤੇ ਮੇਰਾ ਹੀ ਜੀਣਾ ਹਰਾਮ ਕਰਨਾ ਸੀ। ਚੱਲ ਮਨਾ, ਆਪਣਾ ਕੰਮ ਮੁਕਾ ਦਵਾ ਦਵ, ਫੇਰ ਮਾਈ ਦੀਆਂ ਆਵਾਜ਼ਾਂ ਪੈਣ ਡੈ ਪੈਣੀਆਂ ਵਾ, ਆ ਜਾ, ਆਣ ਕੇ ਪਾਣੀ ਦੇ ਦੇ, ਆਣ ਕੇ ਆਹ ਦੇ ਦੇ।
ਚੱਲ ਯਾਰ, ਪਾਣੀ ਲਾਉਣ ਵਾਲੇ ਪੱਠਿਆਂ ਨੂੰ ਲਾਤਾ ਪਾਣੀ। ਇਹ ਜੀਵਨ ਕੀ ਕਰਨ ਡਈ ਆ? ਫੁੱਲਾਂ ਨੂੰ ਪਾਣੀ ਪਾਉਣ ਡਈ ਆ ਕਿ ਫੁੱਲਾਂ ਨਾਲ ਗੱਲਾਂ ਡਈ ਆ ਕਰਨ, ਹੈਂ? ਲੱਗਦਾ ਨਾ ਇਹਦਾ ਦਿਮਾਗ ਖਰਾਬ ਹੋ ਗਿਆ ਵਾ, ਇਹ ਨਹੀਂ ਸੁਧਰ ਸਕਦੀ। ਕੋਹ ਨਾ ਕੋਹ, ਕੋਹ ਨਾ ਕੋਹ ਪਾਣੀ ਇਹਦੇ ਦਿਮਾਗ 'ਚ ਚੱਲਦਾ ਹੀ ਰਹਿੰਦਾ। ਲੈ ਚੱਲ ਪੁੱਛਦੇ ਆ ਜਾ ਕੇ ਕੀ ਗੱਲਬਾਤ ਆ। ਉਹ ਕੀ ਗੱਲ, ਮੈਂ ਵੇਖਣ ਡਿਆ ਸੀ ਬੂਹੇ 'ਚੋਂ, ਤੂੰ ਤਾਂ ਇਕੱਲੀ ਗੱਲਾਂ ਕਰੀ ਜਾਣ ਡਈ, ਕੀ ਗੱਲ ਵਾ?
ਹਾਏ ਹਾਏ।
ਹੈਂ?
ਕੱਲੀ ਨੇ ਗੱਲਾਂ ਮੈਂ ਕਾਹਦੀਆਂ ਕਰਨੀਆਂ ਵਾ?
ਹੈਂ?
ਤੁਸੀਂ ਵੀ ਹੱਦ ਹੀ ਕਰਦੇ ਜੇ। ਓਦਾਂ ਹੀ ਮੈਂ ਕਿਹਾ ਵੀ ਚੱਲ ਕੰਮ ਕੁਮ ਸਾਰੇ ਸਾਂਭੇ ਗਏ ਸੀ, ਰੋਟੀ ਪਾਣੀ ਬਣ ਗਿਆ ਸੀ ਤੇ ਮੈਂ ਕਿਹਾ ਵਿਚਾਰੇ ਫੁੱਲ ਸੁੱਕਣ ਡਏ ਆ, ਇਹਨਾਂ ਨੂੰ ਕਦੀ ਕਿਸੇ ਨੇ ਪਾਣੀ ਨਹੀਂ ਪਾਇਆ, ਤੇ ਮੈਂ ਕਿਹਾ ਚੱਲ ਪਾਣੀ ਪਾ ਦਿੰਨੀ ਆ। ਇਹ ਵੀ ਕੋਈ ਗੁਨਾਹ ਕਰਤਾ ਮੈਂ?
ਮੇਰੀ ਗੱਲ ਸੁਣ, ਮੈਂ ਤੇ ਆਖਿਆ ਸਾਡੇ ਕਿਤੇ ਦਿਮਾਗ 'ਚ ਫਰਕ ਪੈ ਗਿਆ ਲੱਗਦਾ।
ਪਿਆ ਤਾਂ ਨਹੀਂਗਾ, ਪਰ ਪਾ ਦਵੋਗੇ ਤੁਸੀਂ ਰਲ ਮਿਲ ਕੇ। ਇੱਕ ਤੁਹਾਡੀ ਮਾਂ ਉਹੋ ਜੀ, ਉਹ ਸਾਰਾ ਦਿਨ ਅੰਦਰ ਬੈਠੀ ਗੱਲਾਂ ਕਰੀ ਜਾਂਦੀ ਆ, ਤੁਸੀਂ ਬਾਹਰੋਂ ਆਉਂਦੇ ਜੇ ਤੇ ਤੁਸੀਂ ਮੈਨੂੰ ਗੱਲਾਂ ਕਰੀ ਜਾਂਦੇ ਜੇ।
ਮੇਰੀ ਪਹਿਲੋਂ ਗੱਲ ਸੁਣ ਲਾ, ਸਿਆਣੇ ਬੰਦੇ ਦਾ ਕੰਮ ਹੁੰਦਾ ਕਹਿਣ ਦਾ, ਹੈਂ? ਹੁਣ ਉਹਨਾਂ ਦੀ ਉਮਰ ਹੋਈ ਆ, ਤੈਨੂੰ ਪਤਾ ਜਿਹੜੀ ਇੱਕ ਵਾਰੀ ਸਿਆਣੇ ਗੱਲ ਫੜ ਮੁੜ ਕੇ ਛੱਡਦੇ ਨਹੀਂ ਹੁੰਦੇ ਜਿੰਨੇ ਚਿਰ ਪੂਰੀ ਨਾ ਹੋਵੇ। ਤੇ ਤੂੰ ਹੀ ਸਿਆਣੀ ਬਣ ਜਾ।
ਮੇਰੀ ਗੱਲ ਸੁਣੋ।
ਜੇ ਉਹ ਇਸ ਤਰ੍ਹਾਂ ਦੀ ਆ ਤੇ।
ਮੇਰਾ ਨਾ ਹੁਣ ਦਿਮਾਗ ਸੱਚੀ ਖਰਾਬ ਹੋਣ ਡਿਆ ਪਿਆ ਵਾ। ਇੱਕ ਮੈਂ ਘਰ ਦੇ ਸਾਰੇ ਕੰਮ ਕਰੀ ਜਾਵਾਂ, ਇੱਕ ਮੈਂ ਗੱਲਾਂ ਸੁਣੀ ਜਾਵਾਂ, ਤੁਹਾਨੂੰ ਮੈਂ ਹੀ ਲੱਭੀ ਆ?
ਤੇ ਤੈਨੂੰ ਤੇ ਮੈਂ ਕਹਿ ਕਹਿ ਕੇ ਹਾਰ ਗਿਆ ਵਾਂ। ਤੂੰ ਨਾ ਮਾਤਾ ਦੀ ਟੈਨਸ਼ਨ ਛੱਡ ਦੇ, ਤੈਨੂੰ ਦੱਸਾਂ ਗੱਲ, ਠੀਕ ਆ? ਤੂੰ ਨਾ ਤੈਨੂੰ ਮੈਂ ਕਿਹਾ ਦੋ ਟਾਈਮ ਗੁਰਦੁਆਰੇ ਜਾਇਆ ਕਰ।
ਟੈਨਸ਼ਨ ਛੱਡ ਦੇ ਮਾਤਾ ਦੀ। ਉਹ ਚੰਗਾ ਬਾਬਾ, ਆਹ ਵੇਖੋ, ਪ੍ਰਵਚਨ ਨਾ ਦੋ ਬਹੁਤੇ ਮੈਨੂੰ।
ਪ੍ਰਵਚਨ ਦੀ ਗੱਲ ਨੀ ਗੀ।
ਆਹੋ।
ਥੋੜੀ ਬਹੁਤੀ ਦਿਮਾਗ ਦੀ ਸੈਟਿੰਗ ਹੋ ਜਾਊਗੀ।
ਹੋ ਜੂਗੀ ਸੈਟਿੰਗ।
ਹੁਣ ਤੂੰ ਕੱਲੀ ਗੱਲਾਂ ਕਰੀ ਜਾਣ ਡਈ, ਇਤਨੇ ਬੜੇ ਬੜੇ ਤਗੜੇ ਨੁਕਸ ਪੈ ਜਾਂਦੇ ਬੰਦੇ 'ਚ।
ਕੱਲੀ ਗੱਲਾਂ ਕਾਹਦੀਆਂ ਕਰੀ ਜਾਣ ਡਈ ਆ? ਦੱਸ, ਜੇ ਬੰਦਾ ਪਾਣੀ ਪਾਉਂਦਾ ਪਾਉਂਦਾ ਓਦਾਂ ਕਿਤੇ ਗੱਲ ਚੇਤੇ ਆ ਗਈ, ਕਿਸੇ ਨੇ ਕਰ ਲਈ, ਤੇ ਤੁਸੀਂ ਤਾਂ ਬਸ ਮੇਰੇ ਦਿਮਾਗ ਦੇ ਪਿੱਛੇ ਪੈ ਗਏ ਜੇ, ਤੇਰਾ ਦਿਮਾਗ ਖਰਾਬ ਹੋ ਗਿਆ, ਤੇਰਾ ਦਿਮਾਗ ਖਰਾਬ ਹੋ ਗਿਆ।
ਮੇਰੀ ਗੱਲ ਸੁਣ, ਸਵੇਰੇ ਉੱਠਣੇ ਨੇ ਨਾ, ਚੰਗਾ ਸੋਚੀਦਾ ਹੁੰਦਾ ਵਾ, ਚੰਗੀ ਸੋਚ ਲੈ ਕੇ ਉੱਠੀਦਾ ਵਾ।
ਤੇ ਮੈਂ ਕਿਹੜੀ ਮਾੜੀ ਸੋਚ ਲੈ ਕੇ ਉੱਠਣੀ ਆ?
ਚੰਗੀਆਂ ਗੱਲਾਂ ਕਰਿਆ ਕਰ ਉੱਠ ਕੇ, ਠੀਕ ਆ?
ਲੈ।
ਸਿਆਣੀ ਬਿਆਣੀ ਤੂੰ ਹੋ ਗਈ ਆ, ਕਿੰਨਾ ਟਾਈਮ ਹੋ ਗਿਆ ਤੇਰੇ ਨਾਲ ਮੱਥਾ ਮਾਰਦਿਆਂ ਨੂੰ।
ਹੱਦ ਹੋ ਗਈ ਆ, ਹਟਦੇ ਨਹੀਂ ਗੱਲਾਂ ਕਰਨੋਂ, ਹਟਦੇ ਹੀ ਨਹੀਂ। ਜਾਓ ਆਪਣੀ ਮਾਂ ਦੇ ਸਰਾਣੇ ਬਹੋ ਜਾ ਕੇ।
ਮੈਂ ਬਹਿ ਜਾਊਂਗਾ ਸਰਾਣੇ, ਸਾਰੀ ਉਮਰ ਉੱਥੇ ਸਰਾਣੇ ਬੈਠਾ ਰਹਾਂਗੇ, ਠੀਕ ਆ?
ਆਹੋ।
ਉਹਨੇ ਪਾਲ ਪੋਸ ਕੇ ਏਡਾ ਵੱਡਾ ਕੀਤਾ।
ਉਹਦੀਆਂ ਸੁਣੋ ਜਾ ਕੇ ਮਿੱਠੀਆਂ ਫਿੱਕੀਆਂ, ਜਾਓ ਲੱਤਾਂ ਲੁੱਤਾਂ ਘੁੱਟੋ ਜਾ ਕੇ ਉਹਦੀਆਂ, ਜਿਹੜਾ ਕੰਮ ਤੁਹਾਡਾ ਕਰਨ ਵਾਲਾ।
ਉਹ ਮੇਰੀ ਗੱਲ ਸੁਣ ਲੈ, ਕਿਤੇ ਦਿਮਾਗ ਨੂੰ ਨਾ ਸ਼ਾਂਤ ਰੱਖਿਆ ਕਰ। 24 ਘੰਟੇ ਇੱਕੋ ਗੱਲ ਨਹੀਂ ਫੜ ਛੱਡੀ ਦੀ ਹੁੰਦੀ ਵੀ ਉਹ ਆਉਂ ਆ, ਫਲਾਣਾ ਆਉਂ ਆ। ਨਹੀਂ ਕਰੀ ਹੁੰਦੀ ਇਹੋ ਜਿਹੀਆਂ ਗੱਲਾਂ ਨਿੱਕੀ ਨਿੱਕੀ।
ਉਹ ਚੰਗਾ, ਸ਼ਾਂਤ ਹੀ ਆ ਮੇਰਾ ਦਿਮਾਗ, ਸ਼ਾਂਤ ਰਹਿਣ ਦਓਗੇ ਤੇ ਤਾਂ ਵਾ ਨਾ। ਚਲੋ ਅੰਦਰ, ਲਿਆਉਣੀ ਲੰਗਰ ਪ੍ਰਸ਼ਾਦੇ ਮੈਂ।
ਜਾ ਰੋਟੀ ਪਾਣੀ ਪਕਾ ਨਾਲੇ।
ਪਕਾਇਆ ਵਾ।
ਮੈਂ ਪਾ ਦੇਣਾ ਪਾਣੀ, ਕੋਈ ਨਹੀਂ, ਜਿਹੜੇ ਰਹਿ ਗਏ ਫੁੱਲ।
ਬਾਬਾ, ਮੈਂ ਰੋਟੀ ਪਾਣੀ ਪਕਾ ਕੇ ਆਈ ਆ। ਮੈਂ ਤਾਂ ਕਿਹਾ ਸੀ ਚੱਲ ਨਾਲੇ ਪਾਣੀ ਪੂਣੀ ਪਾ ਲੈਣੀ ਫੁੱਲਾਂ ਨੂੰ, ਨਾਲੇ ਕਿਤੇ ਦਿਮਾਗ ਫਰੈਸ਼ ਹੋ ਜਾਊਗਾ। ਆਉਂਦੇ ਹੀ ਗਲ ਪੈ ਗਏ ਆ।
ਚੱਲ ਹੁਣ ਆ ਪਾ ਕੇ ਦੇ ਆ ਫਿਰ ਤੂੰ ਹੀ।
ਉਹ ਪਾ ਲੈਨੀ ਆ। ਪਤਾ ਨਹੀਂ ਕੀ ਖਾਧਾ ਇਹਨਾਂ ਮਾਂ ਪੁੱਤਾਂ ਨੇ, ਘੁੰਮ ਘੁੰਮ ਕੇ ਮੇਰੇ ਦੁਆਲੇ, ਘੁੰਮ ਘੁੰਮ ਕੇ ਮੇਰੇ ਦੁਆਲੇ। ਇਹਨਾਂ ਨੂੰ ਮੈਂ ਹੀ ਲੱਭਦੀ ਆ ਬਸ ਘਰ ਦੇ ਵਿੱਚ। ਹੱਦ ਹੀ ਹੋਈ ਇਹਨਾਂ ਵਾਲੀ ਕਿਤੇ।
ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਗਈ ਆਉਂਦੀ। ਮੈਨੂੰ ਕਹਿਣ ਡਿਆ ਲੱਖ ਰੁਪਈਆ ਲੈ ਕੇ ਆਵੀਂ। ਮਾਂ ਮੇਰੀ ਮੰਜੇ ਤੇ ਪਈ ਆ, ਮੈਂ ਲੱਖ ਕਿੱਦਾਂ ਮੰਗੂੰਗੀ? ਜੇ ਤੇ ਮੇਰੀ ਭਰਜਾਈ ਚੰਗੀ ਹੋਵੇ ਫੇਰ ਵੀ ਮੈਂ ਮੰਗ ਲਾਂ। ਉਹਨੇ ਤੇ ਜਦੋਂ ਮੈਨੂੰ ਵੇਖ ਲਿਆ ਵੀ ਆ ਗਈ ਆ, ਮੱਥੇ ਤੇ ਤੀੜੀਆਂ ਪਾ ਲੈਣੀਆਂ ਵਾ। ਪਤਾ ਨਹੀਂਗਾ ਵੀ ਇਹਨਾਂ ਦਾ ਕੀ ਹਿਸਾਬ ਕਿਤਾਬ ਆ। ਮੈਨੂੰ ਤੇ ਲੱਗਦਾ ਵਾ ਇਹਨਾਂ ਨੇ ਮੈਨੂੰ ਪੇਕੇ ਜਾਣੋਂ ਵੀ ਹਟਾ ਹੀ ਦੇਣਾ ਵਾ। ਉਹਨਾਂ ਨੇ ਕਹਿਣਾ ਵਾ ਜਦੋਂ ਆਉਂਦੀ ਆ ਪੈਸੇ ਮੰਗਦੀ ਆ। ਮਹਾਰਾਜ ਨੇ ਆਪਣੇ ਘਰ ਸਭ ਕੁਝ ਦਿੱਤਾ ਵਾ, ਆਰਾਮ ਨਾਲ ਖਾਓ ਪੀਓ। ਦੱਸ ਉੱਥੋਂ ਪੈਸੇ ਲਿਆਂਦੇ ਜ਼ਿਆਦੀ ਗੱਲ ਹੋਣੀ ਆ। ਮੈਨੂੰ ਸਮਝ ਨਹੀਂ ਆਉਣ ਡਈ ਹੁਣ ਮੈਂ ਜਾਵਾਂ ਕਿ ਨਾ ਜਾਵਾਂ। ਜੇ ਮੈਂ ਨਾ ਗਈ ਤੇ ਮਾਤਾ ਨੇ ਫਿਕਰ ਕਰਨਾ ਵੀ ਕਿਉਂ ਨਹੀਂ ਆਈ, ਤੇ ਜੇ ਮੈਂ ਜਾਨੀ ਆ ਤੇ ਇਹਨੇ ਕਹਿਣਾ ਵਾ ਵੀ ਲੱਖ ਰੁਪਈਆ ਕਿਉਂ ਨਹੀਂ ਲੈ ਕੇ ਆਈ। ਮੈਂ ਤੇ ਲੱਕੋਂ ਫਾਹੇ ਆ ਗਈ ਆ।
ਮੰਮੀ, ਤੁਸੀਂ ਕਿਹੜੀਆਂ ਗੱਲਾਂ 'ਚ ਡੇ ਪੈਣ? ਕੀ ਹੋ ਗਿਆ ਵਾ?
ਗੱਲਾਂ 'ਚ ਪੁੱਤ ਕੀ ਪੈਣਾ ਵਾ, ਸੋਚੀ ਪਈ ਆ ਵੀ ਪਿਓ ਤੇਰਾ ਜਿਹੜਾ ਕਹਿਣ ਡਿਆ ਵੀ ਲੱਖ ਰੁਪਈਆ ਉੱਥੋਂ ਲੈ ਕੇ ਆ, ਮੈਂ ਕਿੱਦਾਂ ਜਾ ਕੇ ਮੰਗੂੰਗੀ?
ਹਾਂ। ਅੱਛਾ।
ਮਾਮੀ ਤੇਰੀ ਦਾ ਤਾਂ ਤੈਨੂੰ ਅੱਗੇ ਹੀ ਪਤਾ ਵਾ ਵੀ ਇਹਦਾ ਕੀ ਹਿਸਾਬ ਕਿਤਾਬ ਆ।
ਬਾਪੂ ਨੇ ਮੈਨੂੰ ਪਤਾ ਕਿਉਂ ਕਿਹਾ ਵਾ। ਬਾਪੂ ਨੂੰ ਪਤਾ ਕਿ ਲੱਖ ਰੁਪਈਆ ਮਿਲਣਾ ਤੇ ਹੈ ਨਹੀਂ, ਤੇ ਇਹਦਾ ਵੀ ਆਉਣ ਜਾਣ ਬੰਦ ਹੋ ਜਾਊਗਾ। ਗੱਲ ਹਾਂ ਵਾ ਵਿਚਲੀ।
ਦੱਸ। ਹੁਣ ਮਾਂ ਪਿਓ ਕਰਕੇ ਜਾਣਾ ਆਉਣਾ ਤੇ ਪੈਂਦਾ ਹੀ ਆ। ਕੌਣ ਜਾਵੇ ਉੱਥੇ, ਕੌਣ ਉਹਦਾ ਹਾਲ ਚਾਲ ਪੁੱਛੇ? ਜੇ ਮਰ ਗਈ ਕੱਲ ਨੂੰ ਤੇ ਫੇਰ ਜਾਣਾ ਵਾ।
ਜਾਂ ਤਾਂ ਏਦਾਂ ਕਰੋ, ਹੋ ਆਓ ਇਦਾਂ ਹੀ, ਤੇ ਤੁਸੀਂ ਝੂਠ ਹੀ ਮਾਰ ਦਿਓ ਕਿ ਕੋਈ ਨਾ ਮੈਂ ਉਹਨਾਂ ਕੋਲ ਪੈਸੇ ਲੈ ਲੂੰਗੀ, ਤੇ ਤੁਸੀਂ ਨਾਲ ਤੇ ਆਓ ਮਾੜਾ ਜਿਹਾ, ਇਦਾਂ ਕਰ ਕਰਕੇ ਗੱਲ ਟਾਲ ਦਿਓ ਬਾਅਦ ਚੋਂ।
ਇਹਨੇ ਕਿੱਥੇ ਨਾਲ ਜਾਣਾ ਵਾ, ਬਥੇਰਾ ਵੱਧ ਵਾ। ਉਹ ਕਹਿੰਦਾ ਮੈਂ ਨਹੀਂ ਨਾਲ ਜਾਣਾ, ਮੁੰਡੇ ਨੂੰ ਲੈ ਜਾ ਜਾ।
ਤੇ ਉਹ ਹੁਣ ਉਹ ਕਿਹੜਾ ਥਾਲੀ ਅੱਗੇ ਲੈ ਕੇ ਲੱਖ ਰੁਪਈਆ ਫੜਿਆ ਕਿ ਆਹ ਫੜੋ ਤੇ ਲੈ ਆਓ ਜਿਹੜੀ ਲਿਆਉਣੀ ਸੀ ਮੱਝ ਮੁੱਝ।
ਇਹੋ ਤਾਂ ਗੱਲ ਵਾ, ਨਾਲੇ ਆਪਣੇ ਕੋਲ ਸਭ ਕੁਝ ਹੈਗਾ, ਜੇ ਨਾ ਹੋਵੇ ਨਾ ਫੇਰ ਤਾਂ ਬੰਦਾ ਤਰਲੇ ਲੈਂਦਾ ਚੰਗਾ ਲੱਗਦਾ ਵੀ ਮੇਰੇ ਕੋਲ ਕੁਝ ਨਹੀਂਗਾ, ਫਲਾਣੇ ਕੋ ਫੜ ਲਓ, ਢਿੰਗੜੇ ਕੋ ਫੜ ਲਓ।
ਗੱਲ ਤੇ ਬਾਪੂ ਦੀ ਗਲਤ, ਜਿਹੜੀ ਗੱਲ ਨਹੀਂ ਹੋਣੀ ਬਾਪੂ ਉਹੀ ਡਿਆ ਕਰਨ ਕਿ ਹੋ ਜਾਵੇ ਗੱਲਬਾਤ, ਲੱਖ ਰੁਪਈਆ ਮਿਲ ਜਾਵੇ।
ਗੱਲ ਇਹ ਆ ਵੀ ਲੱਖ ਇਹਨੂੰ ਮਿਲਦਾ ਨਹੀਂਗਾ, ਮੈਂ ਮੁੜ ਕੇ ਜਾਣ ਨਹੀਂ ਦੇਣਾ। ਪਿਓ ਤੇਰੇ ਦੇ ਨਾ ਦਿਮਾਗ 'ਚ ਇਹੋ ਗੱਲ ਘੁੰਮਣ ਡਈ ਆ।
ਗੱਲ ਵਿਚਲੀ ਆਹੀ ਆ ਕਿ ਆਉਣ ਜਾਣ ਬੰਦ ਹੋ ਜੇ ਬਸ।
ਤਾਂ ਆਉਣ ਜਾਣ ਕਿੱਦਾਂ ਮੈਂ ਬੰਦ ਕਰਦਾ? ਚੱਲ ਭਰਜਾਈ ਦਾ ਕਰਕੇ ਤੇ ਮੈਂ ਨਾ ਜਾਊਂਗੀ, ਹੁਣ ਮਾਂ ਕਰਕੇ ਤੇ ਮੈਨੂੰ ਜਾਣਾ ਮਰਨਾ ਪੈਣਾ, ਲੋਕਾਂ ਨੇ ਕਹਿਣਾ ਧੀ ਆ ਉਹ ਵੀ ਨਹੀਂ ਆਉਂਦੀ।
ਹੁਣ ਇੱਕ ਤੇ ਮੈਨੂੰ ਪਿਓ ਦੀ ਸਮਝ ਨਹੀਂ ਆਉਂਦੀ, ਇਹ ਪਤਾ ਨਹੀਂ ਕਿਹੜੀਆਂ ਗੱਲਾਂ ਛੇੜ ਕੇ ਬਹਿ ਗਿਆ ਵਾ, ਮਾੜਾ ਤੂੰ ਚੱਲ ਜਾ ਦੁੱਖ ਸੁੱਖ ਕਰ ਲੈ ਜਾ ਕੇ ਉੱਥੇ 2 ਮਿੰਟ।
ਉਹਨੇ ਕਿੱਥੇ ਜਾਣਾ ਵਾ, ਉਹਦੇ ਮੈਨੂੰ ਵੀ ਹਟਾਉਣ ਡਿਆ ਵਾ ਕਿ ਤੂੰ ਵੀ ਨਾ ਜਾ।
ਮੈਂ ਮੰਮੀ ਤੇਰੇ ਨਾਲ ਹੁਣ ਜਾਂਦਾ ਬਾਰ ਬਾਰ ਚੰਗਾ ਲੱਗਦਾ ਵਾ?
ਚੱਲ ਕੋਈ ਗੱਲ ਨਹੀਂ, ਤੂੰ ਰਹਿ ਫਿਰ ਇਹਦੇ ਲਾਗੇ, ਮੈਂ ਕੱਲੀ ਚੱਲ ਜੂੰਗੀ, ਹੋਰ ਫੇਰ ਫਾਹ ਲੈਣਾ ਵਾ।
ਕੱਲੀ ਕੋ ਜਾਣਾ ਵਾ? ਪਿਓ ਨਾਲ ਇੱਕ ਗੱਲ ਮੰਮੀ ਕਰ ਲਾ, ਕਿੰਨਾ ਕੁ ਚਿਰ ਕਰਨੀਆਂ ਗੱਲਾਂ?
ਉਹ ਨਹੀਂ ਹਟ ਸਕਦਾ, ਜੋ ਵਿਆਹ ਹੋਇਆ ਨਾ ਇਹੋ ਕੁਝ ਹੀ ਕਰਦਾ ਰਿਹਾ ਵਾ। ਤੂੰ ਸਮਝਾਇਆ, ਤੇਰੇ ਆਖੇ ਨਹੀਂ ਸਮਝਿਆ ਵੀ ਨਿਆਣਾ ਮੈਨੂੰ ਸਮਝਾਉਣ ਡਿਆ ਵਾ, ਉਹਦੀ ਗੱਲ ਮੈਂ ਮੰਨ ਲਾਂ।
ਗੱਲ ਕੁਛ ਨੀ ਗੀ, ਅੱਜ ਮੈਂ ਆਖਰੀ ਵਾਰੀ ਸਮਝਾ ਦਿੰਦਾ ਵਾ ਕਿ ਬਾਪੂ ਚੱਲ ਜਾ ਉੱਥੇ, ਫਿਰ ਕੁਛ ਨਹੀਂ ਹੁੰਦਾ, ਲੱਖ ਰੁਪਈਆ ਕੋਈ ਨਹੀਂ ਲੱਲੀ, ਲੱਖ ਰੁਪਈਆ ਲੱਲੀ ਕੋਈ ਨਹੀਂ ਦੇ ਦੇਣਗੇ, ਏਦਾਂ ਬਹਾਨਾ ਮਾਰ ਕੇ ਉਹਨੂੰ ਲੈ ਜਾ ਨਾਲ।
ਨਹੀਂ, ਇਹਨੂੰ ਅਕਲ ਨਹੀਂ ਆਉਂਦੀ, ਮਾਤਾ ਨੂੰ ਦਵਾਈ ਦਵਾਉਣ ਡਏ ਆ, ਆਪਣੇ ਘਰਾਂ ਦੇ ਖਰਚੇ ਪੂਰੇ ਨਹੀਂ ਹੋਣ ਡਏ, ਲੱਖ ਲੱਖ ਰੁਪਈਆ ਦਿੱਤਾ ਜਾਂਦਾ ਵਾ।
ਨਹੀਂ ਲੱਖ ਲੈ ਕੇ ਤੇ ਬਾਈ ਵੜਨਾ ਕਿੱਦਾਂ ਉੱਥੇ, ਕਿਹੜਾ ਮੂੰਹ ਲੈ ਕੇ ਵੜਨਾ ਵਾ?
ਆਹੋ ਮੇਰਾ ਆਉਣ ਜਾਣ ਬੰਦ ਡਿਆ ਕਰਨ ਕੇ ਬੈਠੀ ਰਹੂਗੀ ਇੱਥੇ ਹੀ, ਗੱਲਾਂ ਕਰਿਆ ਕਰੂ ਮੁੜ ਕੇ ਵੀ ਨਾ ਤੇਰੇ ਕੋਲ ਭਰਾ ਆਉਂਦਾ ਵਾ ਨਾ ਭਰਜਾਈ ਆਉਂਦੀ ਆ।
ਜੇ ਪੈਸੇ ਲੱਲੇ ਆਉਣ ਜਾਣ ਤਾਂ ਵੀ ਬੰਦ, ਜੇ ਨਾ ਲਏ ਤੇ ਆਉਣ ਜਾਣ ਤਾਂ ਵੀ ਬੰਦ।
ਚੱਲ ਕੋਈ ਗੱਲ ਨਹੀਂ।
ਚੱਲ ਮੰਮੀ ਜੇ ਪਾਪਾ ਕਹਿਣ ਡਏ ਆ ਨਾ ਕਿ ਉੱਥੇ ਜਾ ਕੇ ਰਾਤ ਰਹਿ ਆਵੀਂ, ਤੇ ਕੋਈ ਨਾ ਤੁਸੀਂ ਚੱਲ ਜਿਓ, ਰਾਤ ਰਹਿ ਆਇਓ ਤਸੱਲੀ ਨਾਲ ਉੱਥੇ, ਤੇ ਰੋਟੀ ਪਾਣੀ ਦੀ ਫਿਕਰ ਨਾ ਕਰਿਓ, ਕੋਈ ਨਹੀਂ ਕਰ ਲਾਂਗੇ ਆਪਣਾ ਹਿਸਾਬ ਕਿਤਾਬ, ਤੇ ਤੁਸੀਂ ਇੱਕ ਵਾਰੀ ਹੋਵੋ।
ਚੱਲ ਕੋਈ ਨਹੀਂ, ਉਹ ਤੇ ਮੈਂ ਸਬਜੀ ਸੁਬਜੀ ਤੁਹਾਡੀ ਬਣਾ ਦੂੰਗੀ, ਚੌਲ ਬਣਾ ਜਾਂਦੀ ਆ, ਆਟਾ ਗੁੰਨ ਕੇ ਫੁਲਕੇ ਕੁਛ ਲਾ ਜਾਂਦੀ ਤੇ ਕੁਛ ਨਾ ਆਟਾ ਮੈਂ ਫਰਿੱਜ 'ਚ ਰੱਖ ਦੂੰਗੀ ਤੇ ਕੱਢ ਕੇ ਤੇ ਲਾ ਲਈ ਦੋ ਦੋ ਫੁਲਕੇ।
ਆਹੋ ਬਣਾ ਦਿਓ, ਉਹ ਤੇ ਮੈਂ ਲਾ ਲੂੰ ਕੋਈ ਨਹੀਂ, ਕੋਈ ਨਾ ਤੁਸੀਂ ਹੋ ਆਇਓ, ਤੁਹਾਨੂੰ ਮੈਂ ਚੜਾ ਦੂੰਗਾ ਬੱਸੇ।
ਚੱਲ ਠੀਕ ਆ ਫਿਰ, ਕੋਈ ਨਹੀਂ ਮੈਂ ਕੰਮ ਧੰਦਾ ਨਾ ਸਾਂਭ ਲਾਂ, ਪਰ ਪਿਓ ਤੇਰੇ ਦੀ ਨਾ ਸਾਰੀ ਉਮਰ ਇਹ ਆਦਤ ਜਾਣੀ ਨੀ ਗੀ ਵੀ ਕਿੱਦਾਂ ਇਹਨੂੰ ਪੇਕਿਆਂ ਤੋਂ ਹਟਾਵਾਂ।
ਹੂੰ ਉਹ ਨੀ ਗੀ ਜਾਣੀ, ਉਹ ਉਦੋਂ ਦੀ ਖਿੱਚ ਚੜੀ ਹੈ ਜਦੋਂ ਕਿਤੇ ਪੈਲੀਆਂ ਪੂਲੀਆਂ ਪਤਾ ਨਹੀਂ ਤੁਸੀਂ ਹਰੇ ਕੀਤੀਆਂ ਕਿ ਨਹੀਂ ਹੋਈਆਂ।
ਉਹ ਪੈਲੀ ਜਿਹੜੀ ਆ ਮਾਤਾ ਨੇ ਨਾਂ ਜੋ ਲਾਤੀ ਆ ਤੇਰੇ ਮਾਮੇ ਦੇ, ਔਖਾ ਇਸ ਗੱਲੋਂ ਆ ਵੀ ਤੈਨੂੰ ਨੀ ਦਿੱਤੀ।
ਤੇ ਲਾਉਣੀ ਨੀ ਗੀ।
ਤੇ ਦੱਸ ਮੇਰੇ ਵਿਆਹ ਦਾ ਸਾਰਾ ਖਰਚਾ ਉਹਨਾਂ ਨੇ ਕੀਤਾ ਤੇ ਮੈਨੂੰ ਹੁਣ ਉਹਨਾਂ ਨੇ ਕੀ ਦੇਣਾ ਸੀਗਾ?
ਇੰਨਾ ਵਧੀਆ ਵਿਆਹ ਕੀਤਾ ਤੁਹਾਡਾ ਤੇ ਐਵੇਂ ਡੇ।
ਤੇ ਨਾਲੇ ਦਿਨਾਂ ਵਾਰਾਂ ਤੇ ਆਉਂਦੇ ਹੀ ਆ, ਲੋਹੜੀ ਹੋਵੇ ਤਾਂ ਆਉਂਦੇ ਆ, ਮੈਂ ਜਾਨੀ ਰੱਖੜੀ ਤੇ ਸਭ ਕੁਝ ਦਿੰਦੇ ਆ।
ਸਭ ਕੁਝ ਦਿੱਤਾ ਨਾਲ।
ਧੀਆਂ ਭੈਣਾਂ ਨੂੰ ਨਾ ਦਿਨਾਂ ਵਾਰਾਂ ਤੇ ਮਿਲਿਆ ਜਾਂਦਾ ਵਾ।
ਨਹੀਂ, ਨਾਲੇ ਸਭ ਕੁਝ ਦਿੱਤਾ ਉਹਨਾਂ ਨੇ, ਦੇ ਕੇ ਤੋਰਿਆ ਤੁਹਾਨੂੰ।
ਕੀ ਪਤਾ ਕੀ ਦਿਮਾਗ ਵਾ, ਮੈਂ ਤਾਂ ਕਿਸੇ ਰਿਸ਼ਤੇਦਾਰ ਦੇ ਜਾਣੋਂ ਹਟਾਉਂਦੀ ਨਹੀਂ ਵੀ ਫਲਾਣੇ ਦੇ ਨਾ ਜਾ, ਢਿੰਗੜੇ ਦੇ ਨਾ ਜਾ, ਇਹੋ ਹੀ ਮੇਰੇ ਨਾਲ ਏਦਾਂ ਕਰਦੇ ਆ।
ਏਦਾਂ ਕਰੋ, ਜੇ ਤੁਹਾਨੂੰ ਨਹੀਂ ਨਾ ਕਿ ਪਾਸੇ ਲੱਗਣ ਦੇਣਾ, ਤੁਸੀਂ ਨਾ ਫਿਰ ਲੱਗਣ ਦਿਓ, ਕਹਿ ਕੇ ਫਿਰ ਜਾਣ ਤੁਹਾਨੂੰ ਨਹੀਂ ਮੈਂ ਦੇਣਾ।
ਫਿਰ ਹਾਰੇ ਦਾ ਨਿਆਂ ਇਹੋ ਹੀ ਹੋਣਾ ਵੀ ਜੇ ਮੈਨੂੰ ਨਹੀਂ ਜਾਣ ਦੇਣਾ, ਤੁਸੀਂ ਵੀ ਆਪਣੇ ਭੈਣਾਂ ਭਰਾਵਾਂ ਨੂੰ ਛੱਡੋ ਫਿਰ।
ਕਿਉਂਕਿ ਫਿਰ ਜਾਓਗੇ ਇਕੱਲੇ ਹੀ, ਨਾ ਮੁੰਡੇ ਨੇ ਜਾਣਾ ਨਾ ਮੈਂ ਜਾਣਾ। ਬਾਈ ਇੰਨੀ ਗੱਲ ਉਹਨਾਂ ਨਾਲ ਕਰ ਦਿਓ ਹੁਣ।
ਚੱਲ ਪੁੱਤ ਖਿਝ ਨਾ, ਚੱਲ ਮੈਂ ਤੈਨੂੰ ਵੀ ਰੋਟੀ ਦੇਵਾਂ ਪਕਾ ਕੇ।
ਆ ਜਾਓ ਕੋਈ ਨੀ।
ਅਜੇ ਤੇ ਮੁੰਡਾ ਵਿਚਾਰਾ ਚੰਗਾ ਵਾ, ਸਾਥ ਮੇਰਾ ਦੇਈ ਜਾਣ ਡਿਆ ਵਾ। ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਏਦਾਂ ਕਰਦੀ ਆ, ਰੋਟੀ ਪਾਣੀ ਬਣਾ ਕੇ ਨਾ ਇਹਨੂੰ ਹੀ ਕਹੂੰਗੀ ਵੀ ਮੈਨੂੰ ਅੱਡੇ ਤੋਂ ਚੜ੍ਹਾ ਆ। ਕਿਉਂ ਇਹਨੂੰ ਬਹਾਨਾ ਹੋ ਜਾਣਾ ਜੇ ਮੁੰਡੇ ਨੂੰ ਨਾਲ ਲੈ ਗਈ ਵੀ ਉਹਨੂੰ ਵੀ ਲੈ ਗਈ ਹਾਂ ਨਾਲ, ਰੋਟੀ ਕਿੱਥੋਂ ਖਾਣੀ ਸੀ, ਕਿਹਨੇ ਪਕਾਉਣੀ ਸੀ। ਚੱਲ ਰਾਤ ਰਹਿ ਆਊਂਗੀ ਤਾਂ ਆਪੇ ਇਹਨਾਂ ਨੇ ਵਿਚਾਰੇ ਨੇ ਰੋਟੀ ਪਾਣੀ ਪਕਾ ਕੇ ਤੇ ਦੇ ਦੇਣਾ ਇਹਨੂੰ।
ਹੈਂ, ਭੂਆ ਜੀ ਦਾ ਫੋਨ ਸਵੇਰੇ ਸਵੇਰੇ। ਹੈਲੋ। ਸਤਿ ਸ਼੍ਰੀ ਅਕਾਲ ਭੂਆ ਜੀ। ਵਧੀਆ, ਤੁਸੀਂ ਤਾਂ ਠੀਕ ਠਾਕ ਜੇ? ਬਸ ਕੁਝ ਨਹੀਂ, ਬਸ ਵਿਹਲੇ ਬੈਠੇ ਸੀਗੇ। ਹਾਂਜੀ। ਹਾਂਜੀ, ਦਾਦੀ ਮਾਂ ਠੀਕ ਠਾਕ, ਤੁਸੀਂ ਦੱਸੋ ਆਪਣੀ ਸਿਹਤਾਂ? ਹਾਂਜੀ ਹਾਂਜੀ, ਦੱਸੋ। ਅੱਛਾ ਅੱਛਾ, ਆਉਣਾ ਤੁਸੀਂ ਅੱਜ? ਠੀਕ ਆ, ਠੀਕ ਆ। ਚਲੋ ਇਹ ਤੇ ਵਧੀਆ ਗੱਲ ਆ, ਫਿਰ ਆ ਜਾਓ ਫਿਰ ਟਾਈਮ ਨਾਲ। ਉਹ ਲੈ ਆਓ ਨਾਲ, ਇੱਕ ਅੱਧੇ ਦੀ ਛੁੱਟੀ ਕਰਾ ਦਿਓ, ਫਿਰ ਕੀ ਹੋਣ ਡਿਆ ਉੱਥੇ। ਆਹੋ, ਚੱਲ ਤੁਸੀਂ ਦੋ ਰਾਤਾਂ ਰਹਿ ਜਾਓ ਫਿਰ, ਹੋਰ ਕੀ ਆ। ਅੱਛਾ ਅੱਛਾ, ਮੰਨ ਗਏ ਫੁੱਫੜ ਜੀ? ਠੀਕ ਆ, ਠੀਕ ਆ। ਉਹ ਨਾ ਹੋਏ ਵੀ ਤੁਸੀਂ ਰਾਤ ਰਹਿਣਾ ਤੇ ਫੁੱਫੜ ਮਗਰੋਂ ਫੋਨ ਕਰਨ ਡਿਆ ਪਏ। ਅੱਛਾ ਅੱਛਾ। ਲੈ ਤੁਸੀਂ ਮੈਨੂੰ ਫੋਨ ਕਰ ਦਿਓ ਆ ਕੇ ਅੱਡੇ ਤੇ ਮਾੜਾ ਜਿਹਾ, ਤੇ ਮੈਂ ਤੁਹਾਨੂੰ ਉਸ ਵੇਲੇ ਲੈ ਜਾਊਂਗਾ ਆ ਕੇ। ਹਾਂਜੀ ਹਾਂਜੀ ਹਾਂਜੀ, ਸਾਰੇ ਵਧੀਆ ਠੀਕ ਠਾਕ। ਤੁਸੀਂ ਆ ਜਾਓ ਫਿਰ ਟਾਈਮ ਨਾਲ, ਹੈਂ, ਮੈਨੂੰ ਫੋਨ ਕਰ ਦਿਓ ਕਦੀ ਅੱਡੇ ਤੇ ਆ ਕੇ, ਤੁਹਾਨੂੰ ਮੈਂ ਅੱਗੇ ਲੈ ਜਾਊਂਗਾ ਆ ਕੇ। ਹਾਂ, ਚਲੋ ਠੀਕ ਜੇ। ਹਾਂਜੀ ਹਾਂਜੀ, ਓਕੇ ਓਕੇ ਬਾਈ। ਯਾਰ ਭੂਆ ਆਉਣ ਲੱਗੀ ਆ ਤੇ ਫੁੱਫੜ ਨੇ ਰਜ਼ਾਮੰਦੀ ਨਾਲ ਘਲਾਇਆ ਵਾ। ਗੱਲ ਮੈਨੂੰ ਹਜਮ ਜਿਹੀ ਨਹੀਂ ਹੋਣ ਡਈ। ਗੱਲ ਵਿੱਚ ਕੋਈ ਜ਼ਰੂਰ ਹੈਗੀ ਆ। ਚੱਲ ਵੇਖੋ ਕੀ ਹੁੰਦਾ ਹੁਣ, ਆ ਲੈਣ ਦਿਓ ਭੂਆ ਜੀ ਨੂੰ। ਯਾਰ ਹੁਣ ਫੋਨ ਬਾਰੇ ਦੱਸਾਂ ਮੰਮੀ ਨੂੰ ਕਿ ਨਾ ਦੱਸਾਂ? ਨਹੀਂ, ਮੰਮੀ ਨੂੰ ਨਹੀਂ ਦੱਸਣਾ, ਮੰਮੀ ਨੇ ਕਿਹੜਾ ਖੁਸ਼ ਹੋਣਾ ਵੇਖ ਕੇ। ਏਦਾਂ ਕਰਦਾ ਵਾਂ, ਪਾਪਾ ਨੂੰ ਜਾ ਕੇ ਦੱਸ ਕੇ ਆਉਣਾ।
ਕੀ ਕਰਨ ਡੇ ਜੇ?
ਉਹ ਕਰਨਾ ਕੁਰਨਾ ਕੀ ਆ, ਮੈਂ ਚੱਲਿਆ ਯਾਰ 10 ਕੁ ਮਿੰਟ ਪਿੰਡ ਨੂੰ।
ਅੱਛਾ।
ਤੇ ਮੈਂ ਕਿਹਾ ਚੱਲ ਰੂੜੀ ਪਵਾ ਲੈਨੇ ਆਂ।
ਅੱਛਾ।
ਆਹੋ, ਉਹ ਬੰਦੇ ਕਹਿ ਕੇ ਆਉਣਾ, ਜਦ ਅੱਜ ਆਣਗੇ ਤਾਂ ਵੀ ਠੀਕ ਹੈ, ਨਹੀਂ ਕੱਲ ਨੂੰ ਆ ਜਾਣਗੇ।
ਆਹੋ, ਚਲੋ ਕੋਈ ਗੱਲ ਨਹੀਂ। ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਮੈਂ ਕਿਹਾ ਵੀ ਭੂਆ ਆਉਣ ਲੱਗੇ ਆ।
ਭੂਆ ਆਉਣ ਲੱਗੀ ਆ?
ਆਹੋ, ਆ ਫੋਨ ਆਇਆ ਹੁਣੇ।
ਸੁੱਖ ਸਾਂਦ ਵਾ?
ਓਏ ਉਹੋ ਤੁਹਾਨੂੰ ਦੱਸਣ ਲੱਗਾ ਵਾਂ।
ਹੈਂ?
ਆਂਦੇ ਵੀ ਫੁੱਫੜ ਤੇਰਾ ਆਂਦਾ ਜਾਂ ਹੋਇਆ 2 ਦਿਨ ਰਹਿ ਆ ਉੱਥੇ।
ਅੱਛਾ।
ਮੈਂ ਕਿਹਾ ਫੁੱਫੜ ਦੀ ਰਜ਼ਾਮੰਦੀ ਕਿਹੜੇ ਹਿਸਾਬ ਨਾਲ ਹੋ ਗਈ ਤੁਹਾਡੇ ਨਾਲ?
ਪਤਾ ਨਹੀਂ, ਯਕੀਨ ਜਿਹਾ ਨਹੀਂ ਆਉਂਦਾ।
ਹੈਂ, ਉਹੋ ਤੇ ਗੱਲ ਦਾ ਮੈਨੂੰ ਹੋਣ ਡਿਆ ਵਾ।
ਹੈਂ?
ਵੀ ਫੁੱਫੜ ਤੇ 20 ਸਿਆਪੇ ਪਾਉਂਦਾ ਹੁੰਦਾ ਵੀ
ਇਹਨੇ ਨਾਂ ਲੈਣਾ।
ਆ ਪਿਓ ਪੁੱਤ ਪਤਾ ਨਹੀਂ ਕੀ ਕੁਸ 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 ਕਰੀ ਜਾਂਦੇ ਆ, ਕਿਤੇ ਆਵਾਜ਼ ਨਹੀਂ ਸੁਣਦੀ, ਜਿੱਦਾਂ ਭਾਂਡੇ 'ਚ ਮੱਖੀ ਪਾਈ ਹੁੰਦੀ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਮੇਰੇ ਤੋਂ ਕਾਹਦੀਆਂ ਚੋਰੀਆਂ ਕਰਦੇ ਫਿਰਦੇ ਆ ਇਹ। ਜਿਹੜੀ ਕੋਈ ਗੱਲ ਕਰਨੀ ਆ ਨਾ, ਇੱਕ ਦੂਜੇ ਦੇ ਕੰਨਾਂ 'ਚ ਕਰਨਗੇ ਵੀ ਮਾਂ ਨੂੰ ਨਾ ਪਤਾ ਲੱਗ ਜੇ ਕਿਸੇ ਗੱਲ ਦਾ। ਦੱਸ ਮੈਂ ਐਡੀ ਦੁੱਖ ਨਾ ਭਲਾ ਤੁਹਾਡੀ। ਪਰ ਨਾ ਜੋ ਵੀ ਹੈਗਾ ਵਾ, ਗੱਲ ਕੋਈ ਹੈਗੀ ਜ਼ਰੂਰ ਵਾ। ਕੋਈ ਨਹੀਂ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ, ਕੀ ਲੁਕਾਉਂਦੇ ਫਿਰਦੇ ਆ, ਪਤਾ ਤੇ ਮੈਨੂੰ ਲੱਗ ਹੀ ਜਾਣਾ ਵਾ। ਚੱਲ ਮਨਾ, ਆਪਣਾ ਕੰਮ ਵੇਖ ਲੈ ਕੋਈ, ਇਹਨਾਂ ਦਾ ਤਾਂ ਕੰਮ ਹੀ ਇਹੋ ਰਹਿਣਾ।
ਨੇ 20-20 ਗੱਲਾਂ ਕਰਨੀਆਂ।
ਸਹੀ ਗੱਲ ਵਾ। ਚਲੋ ਕੋਈ ਗੱਲ ਨਹੀਂ, ਆਉਣਗੇ ਤੇ ਲੱਗ ਜਾਣਾ ਪਤਾ ਕੀ ਗੱਲ ਆ ਕੀ ਨਹੀਂ।
ਆਹੋ, ਇਹ ਤੇ ਗੱਲ ਹੈ।
ਉਹਦਾ ਐਡੀ ਛੇਤੀ ਫੁੱਫੜ ਘਲਾਉਣ ਵਾਲਾ ਤਾਂ ਹੈ ਨਹੀਂ ਸੀਗਾ।
ਇਹ ਆ ਵੀ ਸਭ ਕੁਝ ਠੀਕ ਠਾਕ ਹੋਏ ਤੇ ਤਾਂ ਵਾ।
ਓਏ ਆਹੋ, ਉਹੀ ਤੇ ਗੱਲ ਮੈਨੂੰ ਆ ਵੀ ਚੱਲ ਠੀਕ ਠਾਕ ਹੀ ਹੋਵੇ ਕੰਮ।
ਆਉਣ ਲੱਗੀ ਆ।
ਉਹ ਵੀ ਸਵੇਰੇ ਸਵੇਰੇ ਫੋਨ ਕਰਤਾ।
ਹੋਣਾ ਵਾ।
ਇੰਨੀ ਗੱਲ ਕੀ, ਦੋ ਰਾਤਾਂ ਰਹਿ ਕੇ ਵੀ ਜਾਊਂਗੀ ਤੁਹਾਡੇ ਕੋਲ।
ਹੈਂ?
ਆਹੋ।
ਚੱਲ ਰੌਣਕ ਲੱਗੀ ਰਹੂ ਦੋ
ਉਹ ਤੇ ਮੈਂ ਰਹਿਣ ਰੂਹਣ ਦੀ ਚੱਲ ਕੋਈ ਗੱਲ ਨਹੀਂ, ਅੱਗੇ ਕਿਹੜਾ ਰਹਿੰਦੇ ਕਦੀ।
ਹਾਂ, ਹਾਂ, ਹਾਂ।
ਪਰ ਜਿਹੜੀ ਫੁੱਫੜ ਵਾਲੀ ਗੱਲ ਕੀਤੀ, ਇਹ ਨਹੀਂ ਮੈਨੂੰ ਜਰਾ ਪਚਣ ਨਹੀਂ ਡਈ।
ਉਹ ਚੱਲ ਯਾਰ, ਹੋਊਗੀ ਗੱਲ। ਮੈਨੂੰ ਤੇ ਆਪਣੀ ਭੈਣ ਨਾਲ ਮਤਲਬ ਵਾ।
ਓਏ ਆਹੋ, ਚੱਲ ਭੂਆ ਨੇ ਆ ਜਾਣਾ 2 ਦਿਨ, ਕੋਈ ਗੱਲ ਨਹੀਂ ਗੀ, ਉਹ ਨਹੀਂ ਗੱਲ।
ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ, ਹੁਣ ਬੰਦਾ ਕਰੇ ਕੀ?
ਓਏ ਆਹੋ, ਉਹ ਤੇ ਫਿਰ ਹੈ ਹੀ ਆ।
ਕਦੀ ਕੁਛ ਤੇ ਕਦੀ ਕੁਛ ਤੇ ਕਦੀ ਕੁਛ। ਝੱਟ ਗੁੱਸੇ ਹੋ ਜਾਂਦਾ ਵਾ।
ਓਏ ਆਹੋ, ਉਹ ਤੇ ਗੱਲ ਹੈਗੀ ਆ।
ਹੈਂ?
ਚਲੋ ਕੋਈ ਗੱਲ ਨਹੀਂ।
ਆ ਇਹ ਚੰਗਾ ਵੀ ਭੂਆ ਤੇਰੀ ਚੰਗੀ ਆ।
ਆਹੋ, ਤੇ ਮੈਂ ਖਾਣ ਪੀਣ ਸਮਾਨ ਲਿਆਵਾਂ ਥੋੜਾ ਬਹੁਤਾ?
ਹੈਂ? ਬਾਕੀ ਇਸ ਤਰ੍ਹਾਂ ਕਰ, ਆਪਣੀ ਮਾਂ ਨੂੰ ਪੁੱਛ ਲੈ। ਹੈਂ?
ਉਹ ਮੈਂ ਨਹੀਂ ਪੁੱਛਣਾ ਮਾਂ ਨੂੰ ਕੁਛ।
ਮੈਂ ਤੈਨੂੰ ਇੱਕ
ਮਾਂ ਨੇ ਅੱਗੋਂ 20-20 ਗੱਲਾਂ ਕਰਨੀਆਂ ਮੈਨੂੰ।
ਉਹਦੇ ਨਾਲ ਨਾ ਗੱਲ ਨਾ ਹੀ ਕਰੀਂ।
ਆਹੋ, ਮੈਂ ਨਹੀਂ ਪੁੱਛਣਾ, ਆਪੇ ਮੈਨੂੰ ਪਤਾ ਕੀ ਕੀ ਲਿਆਉਣਾ ਤੇ ਮੈਂ ਲੈ ਆਉਣਾ ਵਾ।
ਬਸ ਫਿਰ ਠੀਕ ਆ। ਆਹੋ। ਜੋ ਤੈਨੂੰ ਚੰਗਾ ਲੱਗੂ ਨਾ ਲੈ ਆਵੀਂ।
ਮਾਂ ਨੂੰ ਪੁੱਛ ਕੇ ਤੇ ਮੈਂ ਵਿਪਤਾ ਪਾ ਲਾਂ ਆਪਣੇ ਘਰ ਪਹਿਲਾਂ ਹੀ।
ਨਹੀਂ, ਇਹਨੇ ਤੇ ਕਹਿਣਾ ਵਾ ਬਿਸਕੁਟ ਲੈ ਆਵੀਂ, ਉਹ ਲੈ ਆਵੀਂ।
ਜਿਹੜੀ ਘੰਟਾ ਬਾਅਦ ਚ ਲੜਾਈ ਸ਼ੁਰੂ ਹੋਣੀ ਆ, ਪਹਿਲੇ ਹੋ ਜੇ।
ਇਹ ਵਾਕਈ ਗੱਲ ਤੇਰੀ ਠੀਕ ਆ।
ਕੋਈ ਨੀ, ਲੰਘ ਲਓ ਸ਼ਾਂਤੀ ਨਾਲ ਟਾਈਮ ਥੋੜਾ ਬਹੁਤਾ, ਕੋਈ ਗੱਲ ਨਹੀਂ।
ਚੱਲ ਠੀਕ ਆ।
ਚਲੋ, ਆਇਆ ਮੈਂ ਹੋ ਕੇ, ਹੈਂ।
ਜਾ ਲੈ, ਜੋ ਮਰਜ਼ੀ ਲੈ ਆਵੀਂ, ਹੈਂ।
ਕੋਈ ਨਹੀਂ, ਕੋਈ ਨਹੀਂ, ਲੈ ਆਉਣਾ।
ਚੱਲ ਯਾਰ, ਭੈਣ ਆਊਗੀ, ਦਿਹਾੜੀ ਰਹੂਗੀ ਤੇ ਗੱਲਾਂ ਬਾਤਾਂ ਕਰਾਂਗੇ, ਹੈਂ। ਉਹ ਵੀ ਜੇ ਏਦਾਂ ਢਿੱਡ ਭਰਿਆ ਹੋਣਾ, ਹੌਲਾ ਹੋ ਜੂ। ਉਹ ਮੈਂ ਵੀ ਦੁਖੀ ਆਂ ਇੱਧਰੋਂ, ਕੀ ਕਰਨਾ ਵਾ। ਉਧਰੋਂ ਭੈਣ ਦੁਖੀ ਆ। ਚਲੋ, ਆਪੇ ਮਹਾਰਾਜ ਕਦੇ ਨਾ ਕਦੇ ਵਧੀਆ ਟਾਈਮ ਲਿਆਊਗਾ ਜੀ। ਚੱਲ ਮਨਾ।